ਬਾਈ ਸੀਲਿੰਗ ਦਾ ਤੇਰੇ ਦਾ ਕੰਮ ਚੱਲ ਰਿਹਾ, ਕਰਾ ਦੇਣੀ ਕੱਲ ਤੱਕ।
ਵਧੀਆ ਵਧੀਆ ਯਾਰ।
ਕਰਾ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਕੀ ਬਾਈ ਛਤਰੀਆਂ ਦਾ ਕੰਮ ਲੱਗੇ ਹੋਏ ਆ ਕਰਨ, ਤੇ ਹਰਸ਼ਵੀਰ ਢਾਲੀ ਛਤਰੀ ਹਰਸ਼ਵੀਰ ਕੱਲ ਖੋਲ ਗਿਆ, ਤੇ ਬਾਕੀ ਇੱਧਰ ਸਨੀ ਲੱਗਿਆ ਹੋਇਆ, ਰੁੱਝਿਆ ਹੋਇਆ ਕੰਮ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੌਕੇ ਪਰ ਇਹ ਹਰਸ਼ਵੀਰ ਨੇ ਬਾਈ ਕੰਮ ਦੇ ਦਿੱਤਾ। ਉੱਦਣ ਦੇ ਕਹੀ ਜਾਂਦੇ ਵੀ ਕਰਾ ਲਾ ਕਰਾ ਲਾ, ਉੱਦਣ ਦਾ ਕਹਿੰਦਾ ਨਹੀਂ ਨਹੀਂ ਮੈਂ ਨਹੀਂ ਕਰਾਉਣੀ, ਕੁਛ ਮਰਜ਼ੀ ਹੋ ਜਾਵੇ। ਤੇ ਪਰਸੋਂ ਫੋਨ ਆਇਆ ਤਾ ਤੇਰਾ? ਪਰਸੋਂ ਫੋਨ ਆਇਆ ਉੱਧਰ ਬਾਈ ਜੱਗੇ ਪੰਡਤ ਨੇ ਵੀ ਬਕਸੇ ਨੂੰ ਉਹ ਕਰਾਉਣੀਆਂ ਫਰੇਮਾਂ, ਇੱਕ ਬਕਸਾ ਬਣਾਉਣਾ ਜੌਂਡੀਅਰ ਉੱਪਰ, ਤੇ ਦੂਏ ਟਰੈਕਟਰ ਨੂੰ Arjun ਨੂੰ ਵੀ ਫਰੇਮਾਂ ਲਾਉਣੀਆਂ। ਉਹਨੂੰ ਉੱਨੀ ਤਰੀਕ ਦਿੱਤੀ ਸੀ ਕੱਲ੍ਹ, ਤੇ ਕੱਲ੍ਹ ਫਿਰ ਮੈਂ ਕਿਹਾ, ਮੈਂ ਕਿਹਾ ਆ ਜਾ ਭਾਈ ਕਰਾ ਦਿੰਦੇ ਨਾਲ ਹੋ ਕੇ। ਕੱਲ੍ਹ ਫਿਰ ਉਹ ਦੇ ਗਿਆ ਜਵਾਬ, ਕਹਿੰਦਾ ਪਹਿਲੀ ਤਰੀਕ ਤੱਕ ਦੇਖਦੇ ਆਪਾਂ। ਤੇ ਬਾਕੀ ਬਾਈ ਹਰਸ਼ਵੀਰ ਨੇ ਵੀ ਉੱਧਰ ਪਿੱਛੇ ਗਾਹ ਪਾ ਲਿਆ, ਕਹਿੰਦਾ ਨਹੀਂ ਮੇਰੇ ਤਾਂ ਕਰੋ ਹੁਣ, ਮੈਨੂੰ ਨਹੀਂ ਪਤਾ। ਬਾਕੀ ਇਹਦੇ ਨਾਲ ਗੱਲ ਹੋਈ ਸੀ, ਇਹਨੇ ਹਾਂ ਕਰਤੀ। ਤੇ ਬਾਕੀ ਹੁਣ ਲੱਗੇ ਪਏ ਆ ਬਾਈ ਸੀਲਿੰਗਾਂ ਕਰਨ। ਇੱਕ ਇਹਦੇ ਕੋਲ ਪਹਿਲਾਂ ਆਈ ਵੀ ਤੀ ਆਪਣੇ ਬਕਸੇ ਤੋਂ ਪਹਿਲਾਂ, ਤੇ ਇੱਕ ਟਰੈਕਟਰ ਹੋਰ ਆਇਆ ਪਿਆ ਤਿਆਰ ਕਰਨਾ ਇਹਨੂੰ ਪ੍ਰੀਤ। ਇਹਦੀ ਵੀ ਸੀਲਿੰਗ ਕਰਨੀ ਆ, ਬਕਸੇ ਨੂੰ ਫਰੇਮਾਂ ਫਰੂਮਾਂ ਲਾਉਣੀਆਂ ਦੋਨੇ ਸਾਈਡ। ਬਾਕੀ ਆਹ ਸੀਲਿੰਗਾਂ ਤਿਆਰ ਹੋ ਰਹੀਆਂ। ਕੱਲ੍ਹ ਬਾਈ ਕਟਿੰਗ ਕਰਾ ਗਿਆ ਤਾ ਮੈਂ, ਹਾਂ ਵਿੱਚ ਪੈਂਦੇ ਕਰਤੇ ਤੇ ਇਹਦੇ ਦੋ ਫੀਤਾ, ਤੇ ਫਿਰ ਰਾਤ ਹਨੇਰਾ ਹੋ ਗਿਆ ਆਪਾਂ ਨੂੰ, ਅਸੀਂ ਗਏ ਵੇ ਤੇ ਆਪਣੀ ਬੈਟਰੀ ਚੇਂਜ ਕਰਨੀ ਪੈ ਗਈ ਬਾਈ। ਬੈਟਰੀ ਵੀ ਖਰਾਬ ਹੋ ਗਈ ਸੀ, ਕਿਉਂਕਿ ਆਪਣੀ ਦੇਸੀ ਬੈਟਰੀ ਹੈ ਬਾਈ ਹੀਰੇ ਵਾਲਿਆਂ ਦੀ, ਉਹ ਕਾਮਯਾਬ ਨਹੀਂ ਹੈਗੀ ਬੈਟਰੀ, ਤੇ ਉਹ ਆਪਾਂ ਨੇ ਦੇ ਦਿੱਤੀ। ਬਾਕੀ ਬਾਈ ਦੀ ਬੈਟਰੀ ਬਾਈ ਨੇ ਨਵੀਂ ਰੱਖ ਕੇ ਦਿਖਾਈ ਤੀ ਸਾਨੂੰ, ਵੀ ਸਾਨੂੰ ਅਲਟਰਨੇਟਰ ਦਾ ਚੱਕਰ ਲੱਗਦਾ ਤਾ। ਬਾਈ ਕਹਿੰਦਾ ਅਲਟਰਨੇਟਰ ਐਨ ਓਕੇ ਆ, ਮੇਰੀ ਗਾਰੰਟੀ ਆ, ਵੀ ਬੈਟਰੀ ਰੱਖ ਕੇ ਤੁਸੀਂ ਆਹ ਚਲਾ ਕੇ ਦੇਖੋ। ਕੱਲ੍ਹ ਆਪਾਂ ਨੇ ਤਸੱਲੀ ਪੂਰੀ ਕਰ ਲਈ ਤੇ ਐਨ ਓਕੇ ਰਿਪੋਰਟ ਤੀ। ਫਿਰ ਕੱਲ੍ਹ ਆਪਾਂ ਬੈਟਰੀ ਚੇਂਜ ਕਰਿਆ ਏ, ਆਪਾਂ ਬੈਟਰੀ ਐਮਾਰੋਨ ਦੀ ਲੈ ਆਂਦੀ, ਤੇ ਸੌ ਐਂਪੀਅਰ ਦੀ ਲਿਆਂਦੀ ਆ ਬਾਈ ਬੈਟਰੀ ਹੁਣ, ਤੇ ਉਹ ਤੁਹਾਨੂੰ ਦਿਖਾਉਂਗੇ ਹੁਣ ਘਰਾਂ ਜਾ ਕੇ। ਬਾਕੀ ਉਰੇ ਬੈਟਰੀ ਫੜਾਉਣ ਆਇਆ ਤਾ ਬਾਈ ਨੂੰ, ਫਿਰ ਮੈਂ ਕਿਹਾ ਚਲੋ ਦਸ ਪੰਦਰਾਂ ਮਿੰਟ ਉਰੇ ਕੰਮ ਕਰਾ ਦਿੰਦਾ, ਫਿਰ ਪਿੰਡ ਵੀ ਜਾਣਾ। ਤੇ ਪੰਜ ਕੁ ਵਜੇ ਬਾਈ ਲੰਗਰ ਦਾ ਆਪਾਂ ਨੇ ਕਰਨਾ, ਆਪਾਂ ਨੇ ਫਿਰ ਸੈਟਿੰਗ ਗੱਲਾਂ ਗੁੱਲਾਂ ਹੀ ਕਰਨੀ ਵੀ ਕਿਵੇਂ ਕਰਨਾ, ਕੀ ਹਿਸਾਬ ਕਿਤਾਬ ਆ। ਬਾਕੀ ਗਰਾਈ ਗਰੂਈ ਵੀ ਇਕੱਠੀ ਕਰਨੀ ਆ। ਬਾਕੀ ਇੱਕ ਆਹ ਤਿਆਰ ਹੋ ਰਹੀ ਆ ਸੀਲਿੰਗ, ਤੇ ਇੱਕ ਇੱਧਰ ਪਈ ਆ, ਆਹ ਹੱਛ ਵੀ ਵਾਲੇ ਦੀ ਆ। ਤੇ ਇਹਦੀਆਂ ਫਰੇਮਾਂ ਫਰੂਮਾਂ ਜੇ ਬਣਨੀਆਂ, ਉਹਦੀਆਂ ਫਰੇਮਾਂ ਪਹਿਲਾਂ ਨਿਬੇੜਦੀ ਆ ਦਵਾਂ ਦਮ। ਤੇ ਉੱਧਰ ਫੋਟੋ ਲਾਉਣੀ ਆ ਬਾਬਾ ਦੀਪ ਸਿੰਘ ਜੀ ਦੀ, ਹਰਸ਼ਵੀਰ ਨੇ ਕਿਹਾ, ਗੁਰਿੰਦਰ ਨੇ ਕਿਹਾ, ਤੇ ਅੱਜ ਵੀ ਲੇਟ ਹੋ ਗਏ, ਗੁਰਿੰਦਰ ਨੂੰ ਦਿਖਾਉਣ ਗਏ ਵੇ ਤੇ ਪਹਿਲਾਂ ਅੱਜ ਆਪਣਾ ਹਸਪਤਾਲ 'ਚ। ਤੇ ਆ ਕੇ ਫਿਰ ਮੈਂ ਇੱਧਰ ਬੈਟਰੀ ਵਾਲੇ ਦਾ ਫੋਨ ਆ ਗਿਆ, ਤਾਂ ਬਾਈ ਕਹਿੰਦਾ ਬੈਟਰੀ ਦੇਣੀ ਹੈ ਕਿਸੇ ਨੂੰ, ਤਾਂ ਕਰਕੇ ਫਿਰ ਬੈਟਰੀ ਲੈ ਕੇ ਉਰੇ ਨੂੰ ਆ ਗਿਆ ਤੁਹਾਨੂੰ। ਬਾਕੀ ਹੁਣ ਇਹਦੇ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾਉਣੀ ਆ ਵਿੱਚ। ਆਹ ਛਤਰੀ ਫਿਰ ਬਾਹਰ ਲੱਗਣੀ ਆ ਬਾਈ, ਜਿਹੜੀ ਮੂਹਰੇ ਲਿਖ ਕੇ ਚੱਲਦਾ।
ਤੇ ਹਜੇ ਉਹਦੀ ਸੀਲਿੰਗ ਰਹਿੰਦੀ ਆ। ਬਾਕੀ ਕੰਮ ਖਾਸਾ ਇਕੱਠਾ ਹੋਇਆ ਪਿਆ ਏ। ਬਾਈਆਂ ਦੇ ਹੋਰ ਦੇ ਫੋਨ ਆਏ ਤੇ ਤੇ ਆਪਾਂ ਨੇ ਰੋਕੇ ਦਿੱਤੇ ਵੀ ਬਾਈ ਇੰਨੀ ਛੇਤੀ ਹੋਣਾ ਨਹੀਂ, ਕਿਉਂਕਿ ਸਾਰੇ ਕਹੀ ਜਾਂਦੇ ਬਾਈ ਫਤਿਹਗੜ੍ਹ ਨੂੰ ਜਾਣਾ ਵੀ ਸੀਲਿੰਗ ਅਸੀਂ ਕਰਾਉਣੀ ਐ ਕਰਨਾ, ਤੇ ਜਵਾਬ ਦੇ ਦਿੱਤਾ ਸਨੀ ਨੇ ਹੁਣ ਸਾਰਿਆਂ ਨੂੰ, ਕਿਉਂਕਿ ਇਹਨੇ ਵੀ ਨਾਲ ਜਾਣਾ ਆਪਣੇ ਲੰਗਰ ਲਾਉਣਾ ਉੱਥੇ, ਆਪਾਂ ਨੇ ਸੇਵਾਦਾਰਾਂ ਦੀ ਘਾਟ ਆ, ਫਿਰ ਸੇਵਾਦਾਰ ਲੈ ਕੇ ਜਾਣੇ ਆ ਇਕੱਠੇ ਕਰਕੇ ਐਤਕੀ ਫਿਰ। ਬਾਕੀ ਹੁਣ ਚੱਲ ਰਿਹਾ ਕੰਮ ਮਾਰੋ ਮਾਰ। ਇੱਧਰ ਇਹਦੇ ਫਰਮੇ ਫੁਰਮੇ ਆ ਕੱਟੇ ਪਏ ਆ, ਤੇ ਪ੍ਰੀਤ ਵਾਲਾ ਬਾਈ ਨੇ ਵੀ ਬਾਈ ਸੇਮ ਕਰਾਉਣੀ ਆ, ਜਿਹੜੀ ਆਹ ਛਤਰੀ ਜੀ ਹੋਈ ਆ, ਇਹੀ ਸੇਮ ਚੀਜ਼ ਕਰਾਉਣੀ ਆ। ਇਹ 'ਚ ਫੋਟੋ ਲੱਗਣੀ ਆ ਤੇ ਮੂਹਰੇ ਇਹਦੇ ਵਿੱਚ ਕਿਹੜੀ ਲਾਉਣੀ ਆ ਸਨੀ? ਫੋਟੋ ਪਿੰਡਰਾਂ ਵਾਲੇ ਦੀ, ਪਿੰਡਰਾਂ ਵਾਲੇ ਸੰਤਾਂ ਦੀ ਫੋਟੋ ਲੱਗਣੀ ਆ ਉਹਦੇ ਬਾਈ। ਬਾਕੀ ਅੱਜ ਵੀ ਆਹ ਤਾਰੀ ਪਈ ਆ ਛਤਰੀ, ਤੇ ਉਹ ਫਰੇਮ ਫਰੂਮ ਸਾਰਾ ਕੁਝ ਹੋਇਆ ਪਿਆ ਹੀ ਆ ਉਹਦਾ ਤਾਂ ਰਿਪੋਰਟ ਓਕੇ। ਬਾਕੀ ਹੁਣ ਨਟ ਨੂਟ ਵੱਜਣੇ ਆ, ਇਹਦੀ ਵੀ ਓਕੇ ਆ। ਅੱਜ ਦੋਹੇ ਆ ਫਾਈਨਲ ਕਰ ਦੇਣੀ ਆ, ਤੇ ਕੱਲ੍ਹ ਨੂੰ ਅਰਸ਼ਵੀਰ ਨੂੰ ਸਵੇਰੇ ਟਰੈਕਟਰ ਲੈ ਕੇ ਆਉਂਗੇ, ਫਿਰ ਸਵੇਰੇ ਕੱਸ ਦੂੰਗੇ ਉਹ ਛਤਰੀ ਆਪਾਂ। ਬਾਕੀ ਇੱਧਰ ਦੂਈ ਛਤਰੀ ਦੇ ਫਰਮਾ ਤਿਆਰ ਆ। ਆਹ ਲੱਗ ਗਈ ਆਪਣੇ ਜਾਂਦਾ ਇਹ ਵੀ। ਅੱਛਾ ਉਹਦੇ ਹੀ ਆ।
ਉਹ ਉਹਦੇ ਪਰ ਵੀ ਲੱਗੇ ਹੋਏ ਆ।
ਅੱਛਾ ਹਾਂ, ਉਹ ਦੋ ਉਹਦੇ ਲੱਗਣੇ ਦੂਏ ਦੇ। ਲਓ ਦੇਖੋ ਬਾਈ, ਇਹ ਆਪਣੇ ਬਾਈ ਦੋਹੇ ਛਤਰੀਆਂ ਪਰ ਦੂਈਆਂ ਪਰ ਵੀ ਇਹੀ ਆ। ਤੇ ਇਹਦੇ ਵਿੱਚ ਫੋਟੋ ਆਪਾਂ ਨੇ ਥੋੜੀ ਬੜੀ ਲਾਉਣੀ ਆ, ਉਹਦੇ ਕਰਕੇ ਆਪਾਂ ਨੇ ਥੋੜਾ ਚੌੜਾ ਫਰਮਾ ਇਹ ਕੱਟਿਆ ਏ, ਇਹ ਨਾਲ ਵਧੀਆ ਲੱਗਦਾ ਏ। ਤਾਂ ਕਰਕੇ ਹੁਣ ਹਰਸ਼ਵੀਰ ਵਾਲੇ ਦੇ ਵਿੱਚ ਫੋਟੋ ਲਾਉਣੀ ਆ ਬਾਬਾ ਦੀਪ ਸਿੰਘ ਜੀ ਦੀ, ਤੇ ਉਹਦੇ ਕਰਕੇ ਫਿਰ ਬੜੀ ਫੋਟੋ ਹੀ ਲਾਉਣੀ ਆ, ਤਾਂ ਕਰਕੇ ਫਿਰ ਸੇਮ ਹੀ ਕੱਟਣਾ ਪੈ ਗਿਆ ਆਪਾਂ ਨੂੰ। ਤੇ ਤਿੰਨਾਂ ਦੇ ਸੇਮ ਆ, ਤਿੰਨਾਂ 'ਚ ਬੜੀਆਂ ਫੋਟੋਆਂ ਲਾਉਣੀਆਂ। ਤੇ ਡਿਜ਼ਾਈਨਿੰਗ ਹਰਸ਼ਵੀਰ ਵਾਲੇ ਦੀ ਅਲੱਗ ਆ ਬਾਈ, ਸਾਈਡਾਂ ਸੁੱਡਾਂ ਵਾਲੀ ਸਾਰੀ।
ਲਓ ਜੀ, ਆ ਆਦਾ ਹੋ ਗਿਆ।
ਤੇ ਆਹ ਸੋਹਣੀ ਬਹੁਤ ਲੱਗਣੀ ਆ ਵਿੱਚ ਲੱਗੀ ਹੋਈ, ਕਿਉਂਕਿ ਬੜੀ ਆ। ਹਰਸ਼ਵੀਰ ਵਾਲੇ ਨੂੰ ਆਈਸ ਬਲੂ ਲਾਈਟ ਲਾਈ ਆ, ਦੂਈਆਂ ਨੂੰ ਐਨ ਬਲੂ ਲਾਈ ਆ ਪੂਰੀ। ਇਹ ਵੀ ਚਲਾ ਕੇ ਦੇਖੀ, ਇਹਨੂੰ ਚਲਾ ਕੇ ਚੱਲਦੀ ਵੀ ਆ ਟਾਂਕਾ।
ਇਹ ਵੀ ਚੱਲਦੀ ਆ, ਚੈੱਕ ਕਰ ਲੈ।
ਬਾਕੀ ਹੁਣ ਲਾਈਟਾਂ ਦਾ ਕੰਮ ਰਹਿ ਗਿਆ ਮੇਨ, ਅੱਜ ਦੋਹੇ ਤਿਆਰ ਕਰ ਦੇਣੀਆਂ ਇਹ। ਆਹ ਦੇਖੋ, ਇਹ ਹਰਸ਼ਵੀਰ ਵਾਲੇ ਨੂੰ ਲਾਉਣੀ ਆਪਾਂ ਨੇ।
ਇਹ ਲਾਈਟ ਮਾਰ ਕਰ ਯਾਰ ਇਹ
ਹੈਂ, ਇਹ ਆਈਸ ਬਲੂ ਆ ਉਹਦੇ।
ਆਈਸ ਵੀ ਵਧੀਆ ਚੱਲਦੀ।
ਹੈਂ, ਆਈ blue, sky
sky
sky blue.
blue, ice blue ਵੀ ਕਹਿ ਦਿੰਦੇ, ਸਕਾਈ ਬਲੂ ਵੀ।
ਆਈਸ ਬਲੂ ਵੀ ਕਹਿੰਦੇ।
ਚਿੱਟੀ ਨੂੰ ਟਾਂਕੇ ਲੱਗਣੇ ਵਾਲੇ ਹਨਾ।
ਹੁਣ ਚਿੱਟੀ ਨੂੰ ਟਾਂਕੇ ਲਾਉਣਾ, ਤੂੰ ਇਹਨੂੰ ਉਹ ਲਾ ਲਾ ਨੀਲੀ ਉਹ ਪਈ ਆ, ਲਾ ਤੇ ਨਾ ਲਾਏ ਪਏ ਆ ਲਾ ਤੂੰ ਲਾ।
ਕਿਹੜੀ ਨੀਲੀ? ਨੀਲੀ ਟਾਂਕੇ ਤਾਂ ਲਾਈ ਨਹੀਂ।
ਬਾਕੀ ਬਾਈ ਹੁਣ ਪਹਿਲੀ ਤਰੀਕ ਤੱਕ ਕੰਮ ਦੁਬਾਰੇ ਕਰੂੰਗੇ, ਹੁਣ ਰੁਕਣਾ ਪੈਣਾ ਬਾਈ ਹੁਣ ਤਾਂ। ਹੈ ਸਾਨੂੰ
ਹਾਂ, ਪਹਿਲੀ ਤਰੀਕ।
ਹੁਣ ਪਹਿਲੀ ਤਰੀਕ ਦੇ ਦਈਏ, ਜਿਹੜੇ ਵੀਰ ਫੋਨ ਕਰਦੇ ਬਾਈ ਪਹਿਲੀ ਤਰੀਕ ਤੱਕ ਹੁਣ ਕੰਮ ਦੁਬਾਰੇ ਕਰੂੰਗੇ, ਕਿਉਂਕਿ ਹਾਂ
ਮੈਂ ਤਾਂ ਆਪ ਅੱਜ ਇੰਸਟਾਗ੍ਰਾਮ ਤੇ ਪਾ ਦੇਣਾ ਤਾਂ ਵੀ ਪਹਿਲੀ ਤਰੀਕ ਤੇ ਬਾਅਦ ਕਰਾਇਓ ਜਿਹਨੇ ਕੰਮ ਕਰਾਉਣਾ।
ਉਹੀ ਤਾਂ ਹੈ, ਹੁਣ ਇਕੱਠਾ ਹੋ ਗਿਆ, ਜੇ ਵਿੱਚ ਨੂੰ ਕਹੀ ਜਾਂਦੇ ਫਿਰ ਵੀ ਤਾਂ ਯਾਰ।
ਸਹੀ ਹੈ।
ਲਾਗੇ ਟਾਂਕੇ ਬਾਈ,
ਲੈ ਵੀਰੇ ਉਹਨੂੰ ਲਾ ਦੇ, ਹਾਂ ਟਾਂਕੇ ਲਾ ਕੇ ਇਹਨੂੰ ਲਾ ਦੇ। ਬਾਕੀ ਆ ਬਾਲ ਕੇ ਚੈੱਕ ਕਰ ਲੈ ਇੱਕ ਵਾਰੀ।
ਬਾਹਰਲੀ ਬਾਉਂਡਰੀ
ਤੇ ਆਹ ਬਕਸੇ ਵੀ ਦੇਣੇ ਆ, ਉਹਦੇ ਕਰਕੇ ਬਈ ਹੁਣ ਰੁਕਣਾ ਪੈਣਾ ਬਾਈ, ਇਹ ਵੀ ਜ਼ਰੂਰੀ ਜਾਣੇ ਬਕਸੇ, ਹੁਣੀ ਟਾਈਮ ਆ।
ਬਾਉਂਡਰੀ ਹੋ ਗਈ ਹੁਣ।
ਬਾਕੀ ਆ ਉਹਦੇ ਲੱਤਾਂ ਹੀ ਆ, ਉਹ ਹੋਰ ਲੱਗੀ ਜਾਂਦਾ ਮੈਨੂੰ ਡਰੈਗਨ ਜਿਹਾ ਹੈ,
ਭੱਬੂ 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 ਜਿਹੜਾ ਮਿੱਟੀ 'ਚ ਨਿਕਲਦਾ ਹੁੰਦਾ, ਮਿੱਟੀ 'ਚ ਨਿਕਲਦਾ ਹੁੰਦਾ ਭੱਬੂ।
ਜੋਕ ਜੀ ਹੁੰਦੀ ਹੈ ਜਿਹੜਾ ਜੋਕ ਜੀ ਵਰਗਾ। ਹਾਂ ਤੇ ਓਕੇ, ਬਾਕੀ ਹੁਣ ਲਾਈਟਾਂ ਦਾ ਕੰਮ ਰਹਿ ਰਿਹਾ, ਲਾਈਟਾਂ ਲੂਟਾਂ ਦਾ ਕਰਦੇ ਆ।
ਬਣਦੇ ਆ ਜੀ।
ਬਾਕੀ ਬਈ ਆਹ ਟਰੈਕਟਰ ਨੂੰ ਟਰਬੋ ਲੱਗੀ ਵੀ ਆ। ਆਇਆ
ਟਰੈਕਟਰ ਚੈੱਕ ਕਰਾਉਂਦੇ।
ਇਹ ਕੀ ਇਹ ਇਹ ਕਿਹਦਾ ਹੁੰਦਾ ਇਹ ਕਾਲੇ ਦੇ
ਪਤਾ ਨਹੀਂ ਯਾਰ ਕਾਲੇ ਗਰੇਤੇ ਦਾ ਵਾ, ਪਰ ਕਹਿੰਦੇ ਤਾਂ ਕਾਲੇ ਗਰੇਤੇ ਦਾ ਕਿਤੇ, ਪਰ ਮੇਰੇ ਹਿਸਾਬ ਨਾਲ
ਇਹਨੂੰ ਦੋ ਫੁੱਟੇ ਪਾਏ ਪਏ ਇਹਦੇ ਨਾਲ ਦੇ ਟਾਇਰ ਪਾਉਣੇ ਆਪਾਂ ਨੇ।
ਯਾਰ ਪਤਾ ਨਹੀਂ ਕਿਹੜੇ ਵੱਜਦੇ ਤੇ ਇਹ ਕਿਹੜਾ ਪੱਪਾ ਕਿਹੜੇ ਕਹਿੰਦਾ ਤੇ ਵੀ ਕਿੱਥੇ ਵਾਲੇ ਆ ਇਹ।
ਇਹ ਬਾਈ ਬਾਈ ਉਹਦੇ ਚਲਾਉਣੇ ਤਵੀਆਂ ਮੁਕਾਬਲਿਆਂ 'ਚ ਲੈ ਕੇ ਜਾਂਦੇ ਆ। ਮਹਾਵੀਰ ਆ ਪੀ ਵੀ ਤੇਈ ਵਾਲੇ ਤੇਈ ਵਾਲੇ। ਇਹਨੂੰ ਬਾਈ ਟਰਬੋ ਲੱਗੀ ਹੋਈ ਆ, ਸੀਟੀ ਬਹੁਤ ਸੋਹਣੀ ਮਾਰਦਾ। ਸਟਾਰਟ ਕਰੀ ਆ, ਚਾਬੀ ਪਰ ਅੰਦਰ ਆ ਰਹਿਣ ਦੇ। ਤੇ ਸੀਟੀ ਬਹੁਤ ਸੋਹਣੀ ਮਾਰਦਾ, ਮੈਂ ਦੇਖਿਆ ਸਟਾਰਟ ਕਰਕੇ। ਬਾਕੀ ਟਾਇਰ ਇਹਦੇ ਨਾਲ ਦੇ ਪਾਉਣੇ ਆਪਾਂ ਨੇ ਹਨਾ। ਦੋ ਫੁੱਟੇ ਕਹਿੰਦੇ ਹੁੰਦੇ, ਹੁਣ ਦੋ ਫੁੱਟੇ ਨਹੀਂ ਹੁੰਦੇ, ਡੇਢ ਫੁੱਟ ਹੀ ਆ। ਬਾਕੀ ਇਹ ਟਾਇਰ ਸੋਹਣੇ ਬਹੁਤ ਲੱਗਦੇ ਆ, ਰੋਹ ਬਹੁਤ ਟਰੈਕਟਰ ਦਾ ਬਣਾਉਂਦੇ ਆ।
ਝੋਟਾ ਲੱਗਦਾ ਪੂਰਾ।
ਹੈਂ ਧੱਕੜ ਜਿਹਾ ਲੱਗਦਾ ਨਾ ਆਹ ਟਾਇਰਾਂ ਨਾਲ।
ਹੂੰ
ਇਹੀ ਪਾਉਣੇ ਆਪਾਂ ਨੇ ਵੀ, ਪਾ ਦੇਣੇ ਆਪਾਂ ਨੇ ਜਿਹੜਾ ਪਪਰਾਲੇ ਵਾਲਾ ਨਗਰ ਕੀਰਤਨ ਹੁੰਦਾ ਉਹਦੇ ਪਹਿਲਾਂ।
ਹੂੰ
ਬਾਕੀ ਪਾਰ ਦੇਖੀ ਯਾਰ ਕਿਵੇਂ ਲਾਈ ਸੀ ਬਾਈ ਨੇ, ਵੈਲਡ ਕਰਾਈ ਵੀ ਆ। ਮੇਰੇ ਕੋਲ ਪਈ ਆ ਬਾਹਰ, ਉਹ ਲਾਉਣੀ ਆ ਮੈਂ ਹੁਣ ਜਾ ਕੇ ਫਿੱਟ ਕਰਾਉਂਗਾ।
ਵੈਲਡਿੰਗ ਭਰਿਆ।
ਇੱਕ ਮੈਸੀ ਵਾਲੀ ਰੇਸ ਲਵਾਉਣੀ ਆ, ਇੱਕ ਆ ਬਾਹਰ। ਇਹ ਕੱਲ੍ਹ ਵੱਲੋਂ ਦੇਖਦਾ, ਕੱਲ੍ਹ ਨੂੰ ਫਿੱਟ ਕਰਾਉਂਗਾ। ਹੌਰਨ ਵੀ ਬਾਈ ਨੇ ਹਜੇ ਲਾਏ ਨਹੀਂ, ਚਲਾਏ ਨਹੀਂ ਕੰਮ, ਤਾਰਾਂ ਖੁੱਲੀਆਂ ਹੀ ਛੱਡੀਆਂ ਵੀਆਂ। ਬਾਕੀ ਬਾਈ ਵਧੀਆ ਕੰਮ ਚੱਲ ਰਿਹਾ ਮਹਾਰਾਜ ਦੀ ਕਿਰਪਾ ਨਾਲ। ਤੇ ਹੁਣ ਕੱਲ੍ਹ ਤੇ ਬਾਈ ਆਪਾਂ ਚਮਕੌਰ ਸਾਹਿਬ ਤੇ ਲੰਗਰ ਲਾਉਣਾ ਬਿੱਲੇ ਦੇ ਪਿੰਡ ਦਿਆਂ ਨੇ, ਉਹਨਾਂ ਨੇ ਦੋ ਦਿਨ ਲਾਉਣਾ ਏ ਆਪਣਾ, ਕੱਲ੍ਹ ਨੂੰ ਪਰਸੋਂ ਨੂੰ। ਤੇ ਆਪਣਾ ਬਾਈ ਇਹਨਾਂ ਨੇ ਲਾਉਣਾ ਚਾਰ। ਆਹ ਦੇਖੋ ਆਵਾਜ਼ ਕੋਲ ਨੂੰ ਕਰ ਜੀ।
ਫੁੱਲ ਟਰਬੋ ਜਾਂਦੀ ਰੇਸ ਦਾ ਹੀ।
ਆਹ ਖੜੇ ਆ
ਕਰਦਾ ਬੰਦ ਯਾਰ, ਉੜਦਾ ਬਹੁਤ ਆ ਬਾਈ, ਉੜਦਾ ਬਹੁਤ ਆ।
ਬਾਈਆਂ ਨੇ ਬਾਈ ਟਰਬੋ ਟਰਬੋ ਲਾਈ ਵੀ ਆ
ਆ ਗੋਲੀਓ ਬਣ ਜਾਂਦਾ ਯਾਰ, ਗੋਲੀ।
ਯਾਰ। ਬਹੁਤ ਇੱਕ ਟਰਬੋ ਕਰਕੇ ਵੀ ਰੇਸ ਵੀ ਦੇਖ ਲੈ ਕੁਛ ਨਹੀਂ ਖੁੱਲੀ ਵੀ। ਇਹ ਮਨ ਲੱਗਦੀ ਹੈ ਨਾ ਸਪਰਿੰਗ ਸਪਰੁੰਗ ਪਵਾਇਆ ਪਿਆ। ਅਤੇ ਰੇਸ ਤਾਂ ਜਮਾ ਹੀ ਨਹੀਂ ਖੋਲੀ ਵੀ, ਮਾੜੀ ਜੀ ਵੀ ਨਹੀਂ ਤੂੜੀ।
ਕਰਿਆ ਹੋਇਆ ਬਾਈ ਕੁਛ ਤਾਂ ਹੀ ਆ।
ਯਾਰ ਤੂੰ ਹੋਰ ਛੱਡ, ਖੁੱਲਦਾ ਹੀ ਉਹ ਤਾਂ ਦੋ ਬੰਦੇ ਆ।
ਖੁੱਲਾ ਹੀ ਬਹੁਤ ਆ, ਮੰਜਾ ਡਾ ਲਾ।
ਦੇਖ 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 ਦੇਖ, ਜੇ ਬੰਦੇ ਜਾਣੇ ਹੋ ਜੇ ਜ਼ਿਆਦਾ ਲੈ ਕੇ ਇੱਥੇ ਬਹਿ ਕੇ ਵੀ ਜਾ ਸਕਦੇ ਆਰਾਮ ਨਾਲ।
ਟ੍ਰੇਨ ਜਿੱਡਾ ਦਾ ਪਲੇਟਫਾਰਮ ਹੈ ਇਹਦਾ।
ਤੇਰੇ ਵਰਗਾ ਤਾਂ ਇੱਥੇ ਹੀ ਬਹਿ ਜਾਣਾ।
ਇੱਥੇ ਹਾਂ, ਹਰਸ਼ ਵਰਗਾ ਤਾਂ ਇੱਥੇ ਵੱਜ ਜਾਂਦਾ ਐਂ ਕਰਕੇ ਐਂ ਬੈਠਾ ਐ ਹਰਸ਼।
ਹਾਂ,
ਪੱਕੀ ਗੱਲ ਆ। ਅੱਜ ਪਿੱਲਰ ਇਹਨਾਂ ਨੇ ਆਪ ਤਿਆਰ ਕਰੇ ਹੋਏ ਆ ਮੇਰੇ ਹਿਸਾਬ ਨਾਲ, ਕਟਾਏ ਹੋਏ ਆ।
ਆਪੇ ਕਰਾਇਆ ਮੈਂ। ਉਹ ਯਾਰ ਆਹ ਬੈਰਿੰਗ ਪੈ ਜਾਂਦਾ ਉਰੇ, ਤੈਨੂੰ ਮੈਂ ਦੱਸਦਾ
ਆਪਾਂ ਵੀ ਕਰਾ ਲਈਏ ਰਾਜੂ ਤੇ
ਕਿਆ। ਇਹ ਤਾਂ ਕਰਾ ਲੂੰਗੇ, ਪਲੇਟ ਦੀ ਕਟਿੰਗ ਹੈ ਯਾਰ, ਆਪਾਂ ਨੇ ਕਟਿੰਗ ਕਰਾ ਕੇ ਨਾ ਪਲੇਟ ਦੀ, ਹਾਂ ਰੋਪੜ ਕਰਾ ਕੇ ਆਪਾਂ ਨੇ ਉਹਦੇ ਬਾਅਦ ਆਹ ਪੱਤੀਆਂ ਲੱਗ ਗਈਆਂ ਤਿੰਨ।
ਸੀ ਐਨ ਸੀ ਕਰਾ ਲੈਣੀ ਹੈ ਤਾਂ ਰੋਪੜ ਕਰਾ ਦੂੰਗਾ ਤੇਰੀ। ਆਪਾਂ ਗੋਲਡਨ ਚ ਕਰਾਵਾਂਗੇ, ਇਹਦੇ ਚ ਨਹੀਂ ਕਰਾਉਣਾ, ਗੋਲਡਨ ਚ ਕਰਾਵਾਂਗੇ।
ਉਹ ਹਾਂ, ਜਿਹੜੀ ਜਿਗਣਾ ਤੇਰਾ ਉਹਦੇ ਚ ਆ ਨਾ।
ਮੇਰਾ ਲੋਗੋ ਕੱਟਿਆ ਹੋਇਆ ਜਿਵੇਂ, ਉਹ ਸ਼ੀਟ ਤੇ ਕਰਾਵਾਂਗੇ।
ਹਾਂ ਹਾਂ, ਆਹ ਉਰੇ ਬੈਰਿੰਗ ਪੈ ਗਿਆ ਲੈ,
ਉਹਰੇ ਬੈਰਿੰਗ ਪੈ ਜਾਣਾ।
ਹੋਰ ਤਾਂ ਕੁਝ ਨਹੀਂ
ਇਹਦਾ ਬੰਦਾ ਕਾਰੀ ਦਾ ਚਾਹੀਦਾ ਬੈਰਿੰਗ ਫਿੱਟ ਕਰਨੇ ਵਾਲਾ।
ਨਾ, ਇਹਨੂੰ ਕੁਛ ਨਹੀਂ ਹੈਗਾ, ਇਹਦਾ ਆਪੇ ਦਾ ਦੱਸ ਦੇਣਾ।
ਹਾਂ,
ਲੈਵਲ 'ਚ ਚਾਹੀਦਾ ਪੂਰਾ।
ਲੈਵਲ ਲੂਵਲ ਨੂੰ ਕੁਛ ਨਹੀਂ ਯਾਰ,
ਲੈਵਲ ਇਹਦਾ ਵੀ ਨਹੀਂ, ਲੈਵਲ ਤਾਂ ਇਹਦਾ ਵੀ ਨਹੀਂ। ਦੇਖ ਚੱਲਦਾ ਕਿਵੇਂ ਆ, ਐਂ ਐਂ ਕਰਕੇ ਚੱਲਦਾ।
ਇਹ ਚੱਲਦੇ ਹੀ ਇੱਕਣਾ।
ਹੂੰ।
ਪਰ ਆਪਾਂ ਗੋਲਡਨ ਚ ਕਰਾਵਾਂਗੇ।
ਕੋਈ ਹੋਰ ਤਰ੍ਹਾਂ ਦੀ ਡਿਜ਼ਾਈਨਿੰਗ ਦੇਖੂਗੇ, ਹੋਰ ਤਰ੍ਹਾਂ ਦਾ ਕਰਾਉਣਾ ਯਾਰ।
ਹੈਂ, ਗੋਲਡਨ ਚ ਕਰਾਵਾਂਗੇ, ਜਿਵੇਂ ਉਹਨੇ ਗੱਬੇ ਡਰੈਗਨ ਕਟਾਏ ਹੋਏ ਆ ਲੱਕੀ ਨੇ, ਉਦਾਂ ਆਪਾਂ ਘੋੜਾ ਕਟਾਵਾਂਗੇ ਵਿਚਾਲੇ।
ਹੂੰ, ਆਪਾਂ ਘੋੜੇ ਘੋੜੇ ਦਾ ਚੱਲ ਦੇਖ ਲੂੰਗੇ ਕਰਾਉਣਾ ਹੋਵੇ।
ਜਿਵੇਂ ਇਹਨਾਂ ਨੇ ਮਾਵੀ ਮਾ ਲਿਖਾਇਆ ਹੋਇਆ।
ਇਹ ਬਾਈ ਜੇ ਆਪਾਂ ਊਂ ਲੈਂਦੇ ਆ ਤਾਂ ਮਹਿੰਗੇ ਬਹੁਤ ਪੈਂਦੇ ਆ, ਘੱਟੋ ਘੱਟ ਮੈਂ ਕਹਿੰਦਾ ਵੀਹ ਹਜ਼ਾਰ ਦੇ ਚਾਰ ਐਨ। ਹਾਂ ਥੋੜ੍ਹੇ ਹੈਵੀ ਆ ਤੇ ਵੀਹ ਕੁ ਹਜ਼ਾਰ ਦੇ ਪੈਂਦੇ ਆ, ਆਪਾਂ ਨੇ ਪਤਾ ਕਰਿਆ ਤਾਂ। ਤੇ ਜੇ ਆਪ ਤਿਆਰ ਕਰਾਉਂਗੇ ਉਹੀ ਪੰਜ ਕੁ ਹਜ਼ਾਰ 'ਚ ਹੋ ਜਾਣੇ ਸਮਝ, ਹਨਾ ਸਨੀ? ਪੰਜ ਕੁ ਹਜ਼ਾਰ 'ਚ।
ਘੋੜੇ ਦੀ ਸ਼ੇਪ 'ਚ ਵਧੀਆ ਲੱਗਣੇ।
ਹਾਂ, ਬਾਕੀ ਹੁਣ ਇਹਦੇ ਵੀ ਆਲੇ ਦੁਆਲੇ ਫਰੇਮਾਂ ਘੁਮਾਉਣੇ ਆ।
ਦੇਖ ਲੈ ਇਹ ਬੰਦੇ ਨੇ ਆ ਜੋਹਲ ਨੂੰ ਦੇਖ ਲੈ, ਜੋਹਲ ਦੇਸੀ ਲਿਖਾਇਆ ਹੋਇਆ
ਕਿੱਥੇ?
ਇਹ ਜਾਲੀ ਜੋਹਲ ਲਿਖਾਇਆ
ਹਾਂ, ਜਾਲੀਆਂ ਪਰ ਵੀ ਜੌਹਲ ਲਿਖਾਇਆ ਵਾ। ਇਹ ਜੌਹਲ ਵਾਲਿਆਂ ਦਾ ਡੈਕ ਲੱਗਿਆ ਹੋਇਆ ਬਾਈ, ਵੱਜਦਾ ਵੀ ਬਹੁਤ ਆ ਨਾ।
ਵਧੀਆ ਕੰਮ ਕਰਿਆ ਹੋਇਆ। ਵਧੀਆ ਤਾਂ ਸਹੀ ਹੈ।
ਇਹਦੇ ਵਿੱਚ ਆਲੇ ਪਾਸੇ ਫਰੇਮਾਂ ਲਾਉਣੀਆਂ। ਫਿਰ ਕੱਲ੍ਹ ਨੂੰ, ਕੱਲ੍ਹ ਤਾਂ ਮੇਰੇ ਤੇ ਤਾਂ ਆ ਨਹੀਂ ਹੋਣਾ, ਆਪਣਾ ਕਰੀ ਜਾਈਂ ਕੱਲ੍ਹ ਨੂੰ। ਮੈਂ ਕੱਲ੍ਹ ਨੂੰ ਸੀਲਿੰਗ ਦੇ ਦੇ ਉਹਨਾਂ ਨੂੰ
ਆਹ ਦੋਹੇ ਦੇ ਦੇਣੀ ਆ, ਅੱਜ ਰਾਤ ਨੂੰ ਕਰਦੇ ਨੇ ਕੰਮ ਨੂੰ।
ਨਿਬੇੜ ਦੇ। ਬਾਕੀ ਬਾਈ ਲੰਗਰ ਦੀ ਬਿੱਲੇ ਉਹਨਾਂ ਦੇ ਪਿੰਡ ਦੇ ਲਾਉਣਾ ਤਾਂ ਉਹਨਾਂ ਨਾਲ ਜਾਣਾ ਆਪਾਂ ਨੇ ਟਰੈਕਟਰ ਲੈ ਕੇ। ਉਹਨਾਂ ਨੇ ਚਾਰ ਵਜੇ ਤੋਂ ਲੈ ਕੇ ਜਿੰਨੇ ਵਜੇ ਤੱਕ ਦਸ ਗਿਆਰਾਂ ਵਜੇ ਤੱਕ ਚੱਲਿਆ, ਸ਼ਾਮ ਨੂੰ ਲਾਉਣਾ ਉਹਨਾਂ ਨੇ, ਕਿਉਂਕਿ ਦਿਨ 'ਚ ਤਾਂ ਬਥੇਰੇ ਹੁੰਦੇ, ਵੀ ਸ਼ਾਮ ਨੂੰ ਦੁੱਧ ਦੱਧ ਦੇ ਠੰਡ ਹੋ ਜਾਂਦੀ ਆ, ਦੁੱਧ ਦਾ ਲੰਗਰ ਲਾਉਣਾ ਤਾਂ ਫਿਰ ਉਹਨਾਂ ਨਾਲ ਜਾਣਾ ਦੋ ਦਿਨ। ਅਤੇ ਫਿਰ ਪਰਸੋਂ ਨੂੰ ਆਪਣੇ ਤੜਕੇ ਨੂੰ ਆਪਣੇ ਪਿੰਡ ਵਾਲਿਆਂ ਨੇ ਲਾਉਣਾ ਚਮਕੌਰ ਸਾਹਿਬ, ਚਾਰ ਵਜੇ ਤੋਂ ਲੈ ਕੇ ਜਿੰਨੇ ਵਜੇ ਤੱਕ ਚੱਲਿਆ ਸਵੇਰ ਦੇ। ਅਤੇ ਹੁਣ ਬਾਕੀ ਸਲਾਹ ਸਲੂਹ ਕਰਨੀ ਆ ਅਤੇ ਹੁਣ ਉੱਥੇ ਨੂੰ ਵੀ ਜਾਣਾ ਆਪਾਂ ਨੇ ਘਰ ਨੂੰ। ਬਾਕੀ ਤੁਹਾਨੂੰ ਦਿਖਾਵਾਂਗੇ ਸੀਲਿੰਗ ਉਹ ਤਿਆਰ ਹੋਈ ਵੀ ਹਰਸ਼ਵੀਰ ਵਾਲੇ ਟਰੈਕਟਰ ਪਰ ਜਿਵੇਂ ਵੀ ਹੋਇਆ।
ਫੌਜੀ ਹੈ।
ਲਓ ਵੀ ਚਾਚੇ ਇਹਨਾਂ ਕੋਲ ਆਏ ਆ। ਹਾਂਜੀ ਭਾਈ, ਸੀਲਿੰਗ ਦਾ ਤੇਰੇ ਦਾ ਕੰਮ ਚੱਲ ਰਿਹਾ, ਕਰਾ ਦੇਣੀ ਕੱਲ੍ਹ ਤੱਕ।
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਯਾਰ,
ਕਰਾ ਦੋ।
ਹੈਂ?
ਮੈਂ ਤਾਂ ਤਾਂ ਕਹਿੰਦਾ ਵੀ ਗੇੜਾ ਜਿਹਾ ਮਾਰੇ ਆਉਂਦੇ ਆ।
ਨਹੀਂ, ਉਹ ਟਾਈਮ ਲੱਗ ਜਾਣਾ ਅੱਜ ਵੀ, ਉੱਥੇ ਵੀ ਆਪਾਂ ਨੇ ਬਹਿਣਾ ਹੁਣ ਘੰਟਾ ਲੱਗ ਜਾਣਾ ਸਮਝ।
ਉਹ ਤਾਂ ਚੱਲ ਹਨੇਰੇ ਹੋਏ ਨੌ ਵਜੇ ਤੱਕ ਖੁੱਲੂਗਾ
ਉਹ ਰਹਿਣ ਦੇ, ਹੁਣ
ਉਹ ਹੁੰਦਾ ਨੇਰੇ
ਦੁਕਾਨ।
ਜਾਣਾ ਹੈਗਾ ਯਾਰ, ਦਿਮਾਗ ਹਿੱਲਿਆ ਵਾ।
ਕਾਹਨੂੰ ਜਾਣਾ ਯਾਰ, ਠੰਡ ਪਈ ਆ।
ਉਹ ਮੈਂ ਹੀ ਆ ਦੇਖਦੇ
ਸਵੇਰੇ ਤੈਨੂੰ ਲੱਗੀ ਵੀ ਉਹ ਦਿਖਣੀ ਆ, ਹਜੇ ਤਾਂ ਰਹਿੰਦਾ ਕੰਮ ਉਹਦਾ।
ਠੰਡ ਥੋੜੀ ਇੰਨੀ ਆ। ਆਹ
ਕੱਲ
ਉਹ ਕਿਹੜੇ ਤਿਆਰ ਪਈ ਆ ਉੱਥੇ।
ਜਲ ਲਵਾ ਲਿਓ, ਜਲ ਲਾਉਣੀ ਆ, ਹਨੇਰੇ ਹੋ ਜਾਣਾ ਇਹਨਾਂ ਨੇ।
ਕੱਲ ਨੂੰ ਤਾਂ ਮੈਂ ਲਾਉਂਗੇ
ਆਹ,
ਕੱਲ ਨੂੰ ਕਿਆ?
ਕਿ ਲਾ ਦੂੰਗਾ ਕੱਲ ਨੂੰ।
ਕੱਲ ਨੂੰ ਤਾਂ ਲਾ ਦੇਣੀ, ਉਹ
ਲਾਊਗਾ ਹੀ ਹੁਣ।
ਹੂੰ
ਤਾਂ ਤਿਆਰ ਕਰ ਦੇਣੀ, ਉਹਨੂੰ ਦੇ ਆਇਆ ਸਾਰਾ ਕੁਝ ਕਰਾ ਕੇ ਮੈਂ।
ਹੂੰ ਡਿਜ਼ਾਈਨ ਦਾ ਦੱਸ ਦਿੰਦਾ ਮਾੜਾ ਜਿਹਾ ਕਿਹੋ ਜਿਹਾ ਤਾਂ।
ਮੈਂ ਹੁਣ ਉੱਥੇ ਤੇ ਆਇਆ ਤਾਂ ਪੇਪਰ ਤਾਂ ਦਿਖਾਉਂਗੇ ਤੈਨੂੰ ਹੁਣ ਬਾਈ, ਸਰਪ੍ਰਾਈਜ਼ ਹੀ ਹੁੰਦਾ ਚਾਚੇ ਕਿ ਨਹੀਂ।
ਹੂੰ
ਦੇਖਦੇ ਹੁਣ ਭਾਈ ਕਹੇ ਜੀ ਬਣਾਉਂਦਾ ਮੁੰਡਾ ਤੇ ਹੈਂ।
ਨਾ ਨਾ ਠੀਕ ਹੈ, ਠੀਕ ਹੈ ਹੁਣ।
ਬਸ ਫੌੜ ਦੀ ਮਾੜੀ ਕਰੀ ਆ ਚਾਚੇ।
ਉਹੀ ਗੱਲ ਹੈ।
ਹਾਂ, ਫਿਰ ਤਾਂ ਦੇਖਣ ਦਾ ਫਾਇਦਾ ਵੀ ਆ ਵੀ ਅਣਜਾਣ ਬੰਦਾ ਹੋਵੇ ਜੇ।
ਆਹ ਜਾ ਕੇ ਲਵਾ ਲਈ ਹੁਣ।
ਹੁਣ ਕੱਲ ਨੂੰ ਚੱਲਦੇ ਆ ਭਾਈ।
ਹਾਂ, ਨਾਲੇ ਕਣਕ ਬੀਜਣੀ ਕੱਲ ਨੂੰ।
ਬਾਕੀ ਜੀ ਹਾਂ, ਕਿਹੜੀ ਉਰੇ
ਆ ਆ ਬੀਜ ਦੇਣੀ ਕੱਲ ਨੂੰ।
ਹਟ ਜਾ ਯਾਰ
ਹਟ ਜਾ, ਹੋਰ ਰਹਿੰਦੀ ਆ ਫੇਰ ਹੋਰ
ਹਜੇ ਰਹਿੰਦੀ ਹੈ ਬੀਜਣ ਨੂੰ, ਦੁਬਾਰੇ ਛਿੜ ਗਿਆ ਕੰਮ ਦਸ ਕਿੱਲੇ ਵਾਲਾ।
ਗੁਰਿੰਦਰ, ਬੈਠਣਾ ਨਹੀਂ?
ਠੀਕ ਆ ਠੀਕ ਆ। ਮੇਰੇ ਵਾਲੀ ਸਰੋਂ ਕਿਵੇਂ ਹੋ ਜੂਗੇ? ਨਹੀਂ ਹੋ ਜਾਣੀ, ਉਹਦੀ ਗਡਾਈ ਕਰਾ ਕੇ ਸਿੱਧੀ ਕਰਾ ਨਾ, ਉਹ ਚ ਕਰਾ ਦੇਣੀ ਮੈਂ ਜਿੱਥੇ ਜਿੱਥੇ ਖਾਲੀ ਹੈ ਨਾ।
ਤੇਰੇ ਤਾਂ ਹੋ ਜਾਣੀ। ਗੜਾਈ ਕਰਵਾ ਦੇ ਉਹਦੀ,
ਲੋੜੇ ਨਹੀਂ, ਗੜਾਈ ਕਰਵਾ ਦੇ।
ਹਾਂ,
ਗੜਾਈ ਤੇ ਬਾਅਦ ਹੀ ਕਿ ਸਰੋਂ ਦਿਖਣ ਲੱਗ।
ਗੜਾਈ ਕਰਵਾ ਦੇ, ਕੁਛ ਨਾ ਕਰਾਈ।
ਸਾਡੇ ਤਾਂ ਮਰ ਲਈ, ਅਸੀਂ ਤਾਂ ਗੜਾਈ ਤਾਂ ਕਰਾਉਂਦੇ।
ਸਾਡੇ ਤਾਂ ਮਰ ਗਈ ਨਾ ਸਰੋਂ।
ਮੈਂ ਤਾਂ ਰੇਹ ਪਾਤਾ ਤਾ ਨਾ ਗਿੱਲੇ ਗਿੱਲੇ ਚ।
ਤੈਨੂੰ ਮੈਂ ਉਹੀ ਦੱਸਦਾ, ਸਾਡੇ ਪਾਣੀ ਜ਼ਿਆਦਾ ਖੜਾ ਤਾਂ ਤੇਰੇ ਘੱਟ ਦਾ।
ਹਾਂ, ਪਾਣੀ ਮੇਰੇ ਪਲਟਾਮਿਆ ਕਰਕੇ ਪੀ ਲਿਆ ਤਾਂ ਇੱਕ।
ਸਾਡੇ ਤੇ ਪਾਣੀ, ਹਾਂ ਉਹ ਤੇਰੀ ਸਰੋਂ ਹੋ ਜਾਣੀ, ਉਹਦੀ ਗੜਾਈ ਕਰਵਾ ਦੇ, ਯੂਰੀਆ ਦਾ ਛਿੱਟਾ ਲਾ ਦੇ, ਇੱਕ ਸਪਰੇਅ ਕਰ ਦੇ ਤੇ ਤਾਕਤ ਵਾਲੀ।
ਹਾਂ, ਤਾਕਤ ਵਾਲੀ ਆ ਉੱਨੀ ਉੱਨੀ ਵਾਲੀ ਕਿਹੜੀ
ਹਾਂ, ਉੱਨੀ ਉੱਨੀ ਆ, ਇੱਕ ਦੂਈ ਆ, ਕਿਆ ਕਹਿੰਦਾ ਉਹਨੂੰ, ਜੇ ਕੈਰਨ ਦੀ ਕਰਦੀ
ਜਿੰਕ ਆਇਰਨ ਦੀ ਕਰਦੀ, ਸਲਫਰ ਔਰ ਜਿੰਕ ਦੀ ਕਰਦੀ।
ਉਹਨੇ ਚੱਕ ਦੇਣੀ।
ਵੀ ਹੁਣ ਕਰਾ, ਹੁਣ ਕਰਾ ਦਵਾਂ ਕਢਾਈ
ਕਰਾ ਦੇ ਗੜਾਈ ਉਹਦੀ, ਵਧੀਆ
ਗੜਾਈ ਤਾਂ ਤੇਰੀ ਇੱਕ ਦੋ ਦਿਨ ਮਾ ਹੋ ਜਾਵੇ ਵਧੀਆ।
ਮਾਮਾ ਨੂੰ।
ਏ।
ਜੇ ਮੀਂਹ ਪੈ
ਹਾਂ, ਹੁਣ ਹੋ ਗਿਆ ਖੇਤ,
ਉਹਦੇ ਬਾਅਦ ਜੇ
ਗਿਆ ਫੇਰ ਤੇਰਾ ਕੰਮ ਖਰਾਬ ਹੈ।
ਪਹਿਲਾਂ ਗਿੱਲ ਜ਼ਿਆਦਾ ਤੀ ਨਾ, ਤਾਂ ਨਹੀਂ ਮੈਂ ਕਰਾਈ।
ਰੇ ਜਿੰਨਾ ਅਸਰ ਤਾਂ ਖੁਰਪੇ ਨਾਲ ਕਰਨਾ ਉਹਨੂੰ, ਗੜਾਈ ਕਰਵਾ ਦੇ ਉਹਦੀ।
ਹਾਂ, ਕਰਾ ਦੇਣੀ ਉਹਨੂੰ ਮੈਂ ਕਹਿਣਾ ਕੱਲ ਨੂੰ ਲਾ ਦੇਣੇ ਬੰਦੇ।
ਹੋਰ ਕਿਆ, ਹਾਂ ਹੋਰ ਕਿਆ।
ਹੂੰ, ਚਲੋ ਭਾਈ, ਅੱਜ ਅੱਜ ਦਾ ਬਲੌਗ ਇੰਨਾ ਗਿਆ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।